ਉਹ ਭਗਵੰਤ ਮਾਨ ਸੁੱਤਾ ਹੈ, ਹੁਣ ਕੱਲ੍ਹ ਨੂੰ ਝਨੀਰਾ ਰਹੇਗਾ। ਉਹ ਐਂ ਤਾਂ ਪੁੱਛੇ ਵੀ ਮਾਨਸਾ ਜ਼ਿਲ੍ਹੇ ਦਾ ਹਾਲ ਕੀ ਹੈ।
ਮੌਕੇ ਤੇ ਜਿਹੜੇ ਲੀਡਰ ਨਹੀਂ ਪਹੁੰਚਦੇ, ਕਿਤੇ ਬੀਜੇਪੀ ਨਾਲ ਸਮਝੌਤਾ ਤਾਂ ਨਹੀਂ ਹੋ ਗਿਆ ਕਿਸਾਨਾਂ ਦਾ?
ਤੁਸੀਂ ਲਾ ਲਓ ਇੱਥੇ ਮਲੂਕੇ ਦੀ ਨੂੰਹ ਹੈ, ਉਹ ਤਾਂ ਬੀਜੇਪੀ ਦੀ ਹਮਾਇਤ ਤੇ ਚੱਲ ਰਹੀ ਹੈਗੀ। ਉਹ ਜਿਹੜਾ ਉਹਦਾ ਸਹੁਰਾ ਹੈ ਮਲੂਕਾ, ਉਹ ਇੰਚਾਰਜ ਬਣਾ ਰੱਖਿਆ ਅਕਾਲੀਆਂ ਦਾ। ਇਹ ਰਲੀਆਂ ਮਿਲੀਆਂ ਬਿੱਲੀਆਂ ਨੇ। ਹੁੰਦਾ ਅਸੀਂ ਤਾਂ ਇਹ ਕਹਿੰਦੇ ਕਿ ਵੀ ਇਹਨਾਂ ਨੂੰ ਡੰਡੇ ਤੇ ਝੰਡਾ ਚੱਕ ਕੇ ਪਿੰਡਾਂ ਪਿੰਡਾਂ ਦੇ ਵਿੱਚ ਸਾਰੇ ਮਜ਼ਦੂਰ ਕਿਸਾਨ, ਮੇਰੀਆਂ ਮਾਈਆਂ ਬੀਬੀਆਂ ਭੈਣਾਂ ਚੱਕਣ, ਇਹਨਾਂ ਨੂੰ ਉੱਥੇ ਖੜ ਕੇ ਫਿਰਨੀ ਤੋਂ ਬਾਹਰ ਭੇਜਣ ਵੀ ਇੱਥੇ ਖੜ ਜਾਓ, ਬੰਦੇ ਦਾ ਪੁੱਤ ਬਣਾ ਲਾਂਗੇ।
GallBaat Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਜੀਵਨ ਸ਼ਰਮਾ। ਦੋਸਤੋ, ਇਸ ਵਕਤ ਅਸੀਂ ਮਾਨਸਾ ਦੇ ਵਿੱਚ ਮੌਜੂਦ ਹਾਂ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਵੱਖ-ਵੱਖ ਮਸਲਿਆਂ ਨੂੰ ਲੈ ਕੇ ਮਾਨਸਾ ਦੇ ਬਾਲ ਭਵਨ ਦੇ ਵਿੱਚ ਮੀਟਿੰਗ ਕੀਤੀ ਗਈ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਜ਼ਿਲ੍ਹਾ ਪ੍ਰਧਾਨ ਮਹਿੰਦਰ ਸਿੰਘ ਭੈਣੀ ਬਾਗਾ ਅਤੇ ਉਹਨਾਂ ਦੇ ਸਹਿਯੋਗੀ ਸੀਨੀਅਰ ਮੀਤ ਪ੍ਰਧਾਨ ਬਲਾਕ ਭੀਖੀ ਰਾਜਪਾਲ ਸਿੰਘ ਅਲੀਸ਼ੇਰ ਮੌਜੂਦ ਨੇ। ਆਪਾਂ ਗੱਲਬਾਤ ਕਰਦੇ ਹਾਂ ਕਿ ਜਿਹੜੀ ਅੱਜ ਮੀਟਿੰਗ ਹੋਈ ਹੈ, ਇਹਦੇ ਵਿੱਚ ਕੀ ਕੀ ਚੀਜ਼ਾਂ ਜਿਹੜੀਆਂ ਵਿਚਾਰੀਆਂ ਗਈਆਂ ਨੇਗੀਆਂ। ਪ੍ਰਧਾਨ ਜੀ, ਮੀਟਿੰਗ ਹੋਈ ਹੈ, ਕਿਵੇਂ ਦੇਖਦੇ ਹੋ?
ਅੱਜ ਮਾਨਸਾ ਬਲਾਕ ਦੀ ਮੀਟਿੰਗ ਜਿਹੜੀ ਮਾਨਸਾ ਦਾ ਬਾਲ ਭਵਨ ਆ, ਉੱਥੇ ਮੀਟਿੰਗ ਕੀਤੀ ਗਈ ਹੈ, ਕਿਉਂਕਿ ਮੰਗਾਂ ਤਾਂ ਹੋਰ, ਏਜੰਡੇ ਤਾਂ ਹੋਰ ਵੀ ਬਹੁਤ ਸੀ, ਜਿਹੜੇ ਮੇਨ ਦੋ ਏਜੰਡੇ ਸੀਗੇ ਉਹਨਾਂ ਤੇ ਅਸੀਂ ਵਿਚਾਰ ਵਟਾਂਦਰਾ ਕੀਤਾ। ਸਾਰਿਆਂ ਨਾਲੋਂ ਪਹਿਲਾਂ ਏਜੰਡਾ ਇਹ ਹੈ, ਜਿਹੜੇ ਹੁਣ ਆਉਣ ਵਾਲੀਆਂ ਵੋਟਾਂ ਨੇਗੀਆਂ, ਹੁਣ ਸਾਰੇ ਜਿੰਨੇ ਬਰਸਾਤੀ ਡੱਡੂ ਹੈ ਉਹ ਪੱਤਲਾਂ ਤੇ ਆ ਗਏ ਆ, ਸਾਰੇ ਫੇਰੀਆਂ ਪਾਉਂਦੇ ਆ ਪਿੰਡਾਂ ਦੇ ਵਿੱਚ ਵੋਟ ਬਟੋਰੂ ਮੰਗ ਤੇ। ਉਹਨਾਂ ਦਾ ਪਰਦਾਫਾਸ਼ ਕਰਨ ਦੇ ਵਾਸਤੇ ਅਸੀਂ ਜਗਰਾਉਂ ਦੇ ਵਿੱਚ ਇੱਕ ਪੰਜਾਬ ਪੱਧਰੀ ਰੈਲੀ ਕੀਤੀ ਹੈ, ਸੰਯੁਕਤ ਮੋਰਚੇ ਵੱਲੋਂ ਰੱਖੀ ਹੋਈ ਹੈ। ਉਹ ਇੱਕੀ ਤਰੀਕ ਨੂੰ ਸਮੁੱਚੇ ਪੰਜਾਬ ਦੇ ਲੋਕ ਆ ਜਿਹੜੇ ਜਗਰਾਉਂ ਦੇ ਵਿੱਚ ਟੋਟਲ ਕਿਸਾਨ ਤੇ ਮਜ਼ਦੂਰ ਤੇ ਸਾਡੀਆਂ ਭੈਣਾਂ ਔਰਤਾਂ ਦਿਸਣਗੀਆਂ, ਉਹ ਦੇਖਣਗੀਆਂ ਪਿੱਛੇ ਤੋਂ ਅੱਜ ਤੋਂ ਸਾਨੂੰ ਕਰਜ਼ਾਈ ਇਹਨਾਂ ਕਿਉਂ ਕੀਤਾ ਇਹਨਾਂ ਵੋਟ ਬਟੋਰੂ ਪਾਰਟੀਆਂ ਨੇ, ਇਹਨਾਂ ਨੇ ਵੋਟਾਂ ਤੋਂ ਪਹਿਲਾਂ ਵਾਅਦੇ ਕਰਕੇ ਉਹ ਲਾਗੂ ਕਿਉਂ ਨਹੀਂ ਕੀਤੇ। ਉਹ ਸਾਰੀ ਰੈਲੀ ਦੇ ਵਿੱਚ ਪੰਜਾਬ ਪੱਧਰੀ ਦੇ ਵਿੱਚ ਸੱਦਾ ਦਿੱਤਾ ਲੋਕਾਂ ਨੂੰ ਵੀ ਜਗਰਾਉਂ ਪਹੁੰਚੋ ਜੀ। ਦੂਸਰਾ, ਆਪਣੇ ਮਾਨਸਾ ਜ਼ਿਲ੍ਹੇ ਦੇ ਵਿੱਚ ਬਣਾਵਾਲੀ ਦੇ ਵਿੱਚ ਜਿਹੜਾ ਥਰਮ ਪਲਾਟ ਲੱਗਿਆ, ਉਦੋਂ ਜਦੋਂ ਇਹ ਥਰਮ ਪਲਾਟ ਲਾਇਆ ਗਿਆ ਬਾਈ ਸੌ ਕਿੱਲੇ ਦੇ ਵਿੱਚ, ਪਹਿਲਾਂ ਤਾਂ ਅੱਧੇ ਆ ਜਿਹੜਾ ਵਾਹਣ ਆ ਸਾਥੋਂ ਖਰੀਦਿਆ ਗਿਆ, ਕੁਛ ਵਾਹਣ ਆ ਜਿਹੜਾ ਪੈਸੇ ਉਹ ਚੱਲ ਗਏ ਹੈ। ਬਾਈ ਸੌ ਦੇ ਵਿੱਚੋਂ ਇੱਕੀ ਸੌ ਕਿੱਲਾ ਵਾਹਣ ਦਾ ਖਰੀਦਿਆ ਗਿਆ, ਦੂਜਾ ਸਾਰਾ ਕਿਸਾਨਾਂ ਨੂੰ ਪੈਸੇ ਆ ਜਿਹੜੇ ਘਰਾਂ ਦੇ ਉੱਤੇ ਲਾ ਲਏ, ਹੋਰ ਕੰਮ ਧੰਦਿਆਂ ਦੇ ਵਿੱਚ ਲਾ ਲਏ, ਜ਼ਮੀਨ ਸਾਡੀ ਖੁੱਸ ਗਈ, ਜਿਹੜੀ ਗੱਲ ਅਸੀਂ ਕਹਿੰਦੇ ਸੀ। ਫਿਰ ਉੱਥੇ ਸਾਡੇ ਨਾਲ ਜਿਹੜੇ ਇਹਨਾਂ ਨੇ ਵਾਅਦੇ ਕਰੇ ਸੀ, ਕੰਪਰੋਮਾਈਜ਼ ਕਰਿਆ ਸੀ ਵੀ ਇੱਥੋਂ ਦੇ ਇਲਾਕੇ ਦੇ ਮੁੰਡੇ ਰੱਖਾਂਗੇ, ਇੱਥੇ ਕੋਈ ਵੀ ਕਿਸੇ ਨਾਲ ਭਾਂਤ ਭੇਤ ਨਹੀਂ ਕੀਤਾ ਜਾਊਗਾ। ਉੱਥੇ ਹੁਣ ਸਾਰੇ ਜਿਹੜੇ ਯੂਪੀ ਬਿਹਾਰ ਦੇ ਬੰਦੇ ਰੱਖ ਕੇ ਸਾਡੇ ਪੰਜਾਬੀ ਮੁੰਡਿਆਂ ਸਾਰਿਆਂ ਨੂੰ ਕੱਢੀ ਜਾਂਦੇ ਆ, ਬਿਲਕੁਲ ਨਗੂਨੀ ਜਿਹੀ ਤਨਖਾਹ ਦੇ ਉੱਤੇ। ਤੇ ਪੱਗ ਵਾਲਾ ਬੰਦਾ ਜਦੋਂ ਵਗ ਜੇ, ਸਾਡੀ ਜਿਹੜੀ ਅਸੀਂ ਪੱਗ ਆ ਸਿਰ ਤੇ ਸਰਦਾਰੀ ਆ ਸਾਡੀ, ਉਹਨੂੰ ਬਹੁਤ ਕੌਂਸਦੇ ਆ ਵੀ ਟੋਪਾ ਲੈ ਕੇ ਆਓ, ਪੱਗ ਨਾ ਅੰਦਰ ਲੈ ਕੇ ਆਓ। ਇਹੋ ਜਿਹੀਆਂ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਸਾਡੇ ਨਾਲ ਰਹਿੰਦੀਆਂ ਨੇ, ਉਹਨਾਂ ਤੇ ਕੱਲ੍ਹ ਨੂੰ ਧਰਨਾ ਵੱਡਾ ਇਕੱਠ ਕਰਕੇ ਦੇਣ ਜਾ ਰਹੇ ਸੀ ਬੀਕੇਯੂ ਡਕੌਂਦਾ ਵੱਲੋਂ, ਕਿਉਂਕਿ ਦੋ ਦਿਨਾਂ ਦਾ ਧਰਨਾ ਉਹਨਾਂ ਦਾ ਉਹਨਾਂ ਤੋਂ ਤੇ ਮੁਲਾਜ਼ਮਾਂ ਨੇ ਚਲਾਇਆ ਹੋਇਆ ਸੀਗਾ, ਪਰ ਉਹਨਾਂ ਦੀ ਥਾਂ ਤੇ ਬੰਦੇ ਹੋਰ ਰੱਖ ਕੇ ਉਹਨਾਂ ਨੂੰ ਬਾਹਰ ਕਰਤਾ, ਗੈਟ ਆਊਟ ਹੋ ਜੋ ਕਹਿੰਦੇ ਵੀ ਸਾਨੂੰ ਫੋਰਸ ਹੋਰ ਮਿਲ ਗਈ ਹੈ। ਇਸ ਕਰਕੇ ਫੌਰੀ ਤੌਰ ਤੇ ਕੱਲ੍ਹ ਨੂੰ ਅਸੀਂ ਦੋ ਬਲਾਕਾਂ ਦਾ ਇਕੱਠ ਕਰਕੇ ਉੱਥੇ ਵੱਡਾ ਜਿਹੜਾ ਇਕੱਠ ਕਰਕੇ ਤਿੰਨੇ ਗੇਟ ਆ ਜਿਹੜੇ ਰੇਲ ਵੜਦੀ ਆ ਜਿੱਥੋਂ ਦੀ, ਤੇ ਦੋਨੇ ਵੱਡੇ ਗੇਟ ਆ ਉਹ ਬੰਦ ਕਰਕੇ ਉਸ ਜਿਹੜੇ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਫੈਕਟਰੀਆਂ ਦੇ ਵਿੱਚ ਮੁੰਡੇ ਲੱਗੇ ਨੇ ਉਹਨਾਂ ਨੂੰ ਇਨਸਾਫ ਦਿਵਾਵਾਂਗੇ।
ਕਿਵੇਂ ਦੇਖਦੇ ਹੋ ਸੰਯੁਕਤ ਮੋਰਚੇ ਦੀਆਂ ਜਿਹੜੀਆਂ ਬਹੁਤ ਸਾਰੀਆਂ ਜਥੇਬੰਦੀਆਂ ਨੇਗੀਆਂ ਤੇ ਜਦੋਂ ਬੀਜੇਪੀ ਦੇ ਵਿਰੋਧ ਪਾ ਦਿੰਦੇ ਨੇ ਗਰੁੱਪਾਂ ਦੇ ਵਿੱਚ, ਸਾਡੇ ਕੋਲੇ ਵੀ ਜਿਹੜੇ ਮੈਸੇਜ ਪਹੁੰਚਦੇ ਨੇਗੇ, ਪਰ ਮੌਕੇ ਤੇ ਜਿਹੜੇ ਲੀਡਰ ਨਹੀਂ ਪਹੁੰਚਦੇ, ਕਿਤੇ ਬੀਜੇਪੀ ਨਾਲ ਸਮਝੌਤਾ ਤਾਂ ਨਹੀਂ ਹੋ ਗਿਆ ਕਿਸਾਨਾਂ ਦਾ?
ਜਿਹੜਾ ਸੰਯੁਕਤ ਮੋਰਚੇ ਦਾ ਫੈਸਲਾ ਤਾਹਾਂ ਤੋਂ ਆਉਂਦਾ, ਕਿਉਂਕਿ ਸਾਡਾ ਤਾਹਾਂ ਤੋਂ ਫੈਸਲਾ ਵੀ ਜਿੰਨੇ ਵੀ ਬੀਜੇਪੀ ਦੇ ਵੋਟਾਂ ਮੰਗਣ ਆਉਣਗੇ ਉਹਨਾਂ ਨੂੰ ਗਿਆਰਾਂ ਸਵਾਲ ਆ ਸਾਡੇ ਕੋਲੇ, ਉਹ ਅਸੀਂ ਪੁੱਛਦੇ ਹਾਂ, ਮੀਡੀਆ ਦੇ ਸਾਹਮਣੇ ਪੁੱਛਦੇ ਹਾਂ ਵੀ ਇਹ ਗਿਆਰਾਂ ਸਵਾਲਾਂ ਦਾ ਜਵਾਬ ਦਿਓ, ਕਿਉਂਕਿ ਉਹ ਜਵਾਬ ਤਾਂ ਇੱਕ ਦਾ ਵੀ ਨਹੀਂ ਦੇ ਸਕਦੇ। ਪਰ ਦੂਸਰੀ ਗੱਲ ਇਹ ਜਿਹੜਾ ਤਾਹਾਂ ਤੋਂ ਸੱਦਾ ਆਉਂਦਾ ਅਸੀਂ ਉਹ ਲਾਗੂ ਕਰਦੇ ਆ ਸਾਰੇ ਜਿਹੜੇ ਸੰਯੁਕਤ ਮੋਰਚੇ ਦੇ ਜ਼ਿਆਦਾ ਜਥੇਬੰਦੀਆਂ ਨੇ, ਕੁਛ ਆਪੋ ਧਾਪ ਨੇ, ਆਪੋ ਧਾਪ ਕੋਈ ਵੀ ਲੀਡਰ ਆ ਗਿਆ, ਕੋਈ ਵੀ ਸੰਯੁਕਤ ਮੋਰਚੇ ਦਾ ਫੈਸਲਾ ਨਹੀਂ ਹੈਗਾ, ਉਹ ਆਪਦੇ ਆਪ ਲਾਗੂ ਕਰਦੇ ਆ। ਜਿਹੜਾ ਤਾਹਾਂ ਤੋਂ ਸੱਦਾ ਆਉਂਦਾ ਉਦੋਂ ਸਾਰੇ ਆਗੂ ਹਾਜ਼ਰ ਹੁੰਦੇ ਆ, ਸਾਰੇ ਵਰਕਰ ਹਾਜ਼ਰ ਹੁੰਦੇ ਆ। ਜਿਵੇਂ ਵੀ ਤਾਹਾਂ ਤੋਂ ਸੰਯੁਕਤ ਮੋਰਚੇ ਦਾ ਸੱਦਾ ਉਹ ਤਤਪਰ ਲਾਗੂ ਕਰਾਂਗੇ, ਕਿਸੇ ਨੂੰ ਵੀ ਵੋਟ ਸੌਖੀਆਂ ਨਹੀਂ ਮੰਗਣ ਦੇਵਾਂਗੇ। ਐਤਕੀ ਜਿਹੜੇ ਵਾਅਦੇ ਕੀਤੇ ਆ ਪਹਿਲਾਂ ਉਹ ਸਾਰੇ ਲਾਗੂ ਕਰਾਉਣ ਤੇ ਉਹਨਾਂ ਦਾ ਮੂੰਹ ਖੁਲਾਵਾਂਗੇ।
ਕਿਉਂਕਿ ਜਦੋਂ ਅਸੀਂ ਦਿੱਲੀ ਜਾਂਦੇ ਹਾਂ, ਹਰਿਆਣੇ 'ਚ ਬੀਜੇਪੀ ਦੀ ਸਰਕਾਰ ਹੈ, ਸੈਂਟਰ 'ਚ ਬੀਜੇਪੀ ਦੀ ਸਰਕਾਰ ਹੈ, ਸਾਨੂੰ ਸਾਰੇ ਕਿਸਾਨਾਂ ਨੂੰ ਉੱਥੇ ਵੱਡੇ ਵੱਡੇ ਕੰਧਾਂ ਕੱਢ ਕੇ ਰੋਕ ਦਿੱਤਾ ਜਾਂਦਾ ਹੈ। ਉਹ ਟਾਈਮ ਦੇ ਉੱਤੇ ਪੰਜਾਬ ਦੇ ਜਿਹੜੇ ਬੀਜੇਪੀ ਦੇ ਲੀਡਰ ਨੇ, ਕੋਈ ਵੀ ਆ ਜਾਂਦਾ ਇੱਥੇ, ਉਹ ਟਾਈਮ ਦੇ ਉੱਤੇ ਜਾ ਕੇ ਮੋਦੀ ਨੂੰ ਪੁੱਛਦੇ ਨਹੀਂ ਵੀ ਭਾਈ ਤੂੰ ਅੱਜ ਪੰਜਾਬ ਦੇ ਵਿੱਚ ਜੇ ਕਿੱਲਾਂ ਕੱਢ ਕੇ ਬਾਰਡਰ ਨਹੀਂ ਆਉਣ ਦਿੰਦਾ, ਦਿੱਲੀ ਨਹੀਂ ਆਉਣ ਦਿੰਦਾ, ਤਾਂ ਇਹ ਪੰਜਾਬ ਦੇ ਵਿੱਚ ਆਉਣ ਵਾਲੀਆਂ ਚੌਵੀ ਚੋਣਾਂ ਦੇ ਵਿੱਚ ਆ ਰਹੀਆਂ ਨੇ, ਇਹ ਪੰਜਾਬ ਦੇ ਵਿੱਚ ਕਿਵੇਂ ਵੜਨ ਦੇਣਗੇ? ਇਸ ਕਰਕੇ ਜਿਹੜੀਆਂ ਪਾਰਟੀਆਂ ਨੇ, ਜਿਵੇਂ ਹੁਣ ਤੁਸੀਂ ਲਾ ਲਓ ਇੱਥੇ ਮਲੂਕੇ ਦੀ ਨੂੰਹ ਹੈ, ਉਹ ਤਾਂ ਬੀਜੇਪੀ ਦੀ ਹਮਾਇਤ ਤੇ ਚੱਲ ਰਹੀ ਹੈਗੀ, ਉਹ ਜਿਹੜਾ ਉਹਦਾ ਸਹੁਰਾ ਹੈ ਮਲੂਕਾ, ਉਹ ਇੰਚਾਰਜ ਬਣਾ ਰੱਖਿਆ ਅਕਾਲੀਆਂ ਦਾ। ਇਹ ਰਲੀਆਂ ਮਿਲੀਆਂ ਬਿੱਲੀਆਂ ਨੇ, ਇਹਨਾਂ ਦੀਆਂ ਚਾਲਾਂ ਗੁੱਝੀਆਂ ਚਾਲਾਂ ਨੇ, ਉਹ ਅਸੀਂ ਨਹੀਂ ਚੱਲਣ ਦੇਵਾਂਗੇ। ਅਸੀਂ ਕਿਸਾਨ ਵੀਰਾਂ ਨੂੰ, ਹਿੰਦੂ ਵੀਰਾਂ ਨੂੰ, ਮਜ਼ਦੂਰ ਵੀਰਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿਓ, ਇਹਨਾਂ ਨੂੰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੜਨ ਨਾ ਦਿਓ, ਇਹਨਾਂ ਨੂੰ ਕਹੋ ਬਾਹਰ ਹੋ ਜਾਓ ਸਾਤੋਂ, ਜਾਂ ਸਾਨੂੰ ਕੋਈ ਸਟਾਂਪ ਤੇ ਲਿਖ ਕੇ ਦਿਓ ਵੀ ਹਾਂ ਅਸੀਂ ਤੁਹਾਡੀ ਆਹ ਮੰਗਾਂ ਪੂਰੀ।
ਪਹਿਲਾਂ ਪਹਿਲਾਂ ਗਰੰਟੀਆਂ ਲਿਖ ਕੇ ਦਿੱਤੀਆਂ ਸੀ ਕੇਜਰੀਵਾਲ ਨੇ ਵੀ ਆਹ ਗਰੰਟੀ ਚੱਕੋ ਜੀ, ਉਹ ਗਰੰਟੀਆਂ ਤੇ ਕਿੰਨੇ ਕੁ ਜਿਹੜਾ ਤੁਹਾਨੂੰ ਪੂਰਨ ਸਫਲਤਾ ਮਿਲੀ ਹੈ?
ਨਹੀਂ, ਸਾਨੂੰ ਇਹ ਗਰੰਟੀਆਂ ਜਿਹੜੇ ਇਹ ਲੀਡਰ ਹੁੰਦੇ ਨੇ, ਨਾ ਇਹਨਾਂ ਦਾ ਕੋਈ ਮਾਂ ਪਿਓ ਹੁੰਦਾ ਹੈ, ਇਹ ਝੂਠੀਆਂ ਸਹੁੰਆਂ ਖਾਂਦੇ ਨੇ। ਜਿਵੇਂ ਭਗਵੰਤ ਮਾਨ ਨੇ ਆਪਦੀ ਮਾਂ ਦੀ ਸਹੁੰ ਖਾ ਲਈ ਵੀ ਮੈਂ ਸ਼ਰਾਬ ਨਹੀਂ ਪੀਂਦਾ, ਜਾਂ ਹੋਰ ਕੈਪਟਨ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ, ਪਰ ਕੈਪਟਨ ਨੂੰ ਇਹ ਨਹੀਂ ਪਤਾ ਵੀ ਗੁਟਕਾ ਸਾਹਿਬ ਕਿਹਦੀਆਂ ਕੁਰਬਾਨੀਆਂ ਦਾ ਦਿੱਤਾ ਬਣਿਆ ਹੋਇਆ ਹੈਗਾ, ਕੀ ਉਹਦੀ ਕੁਰਬਾਨੀ ਹੈ, ਕੀ ਉਹ ਗੁਟਕਾ ਸਾਹਿਬ ਤੋਂ ਕਿ ਉਹਨੇ ਪੜ੍ਹਿਆ ਨਹੀਂ ਕੁਛ। ਪਰ ਇੱਕ ਇਹਨਾਂ ਨੇ ਮਹਾਰਾਜ ਦਾ ਓਟ ਆਸਰਾ ਵੀ ਲੈਂਦੇ ਨੇ ਤੇ ਸਿਆਸਤ ਵੀ ਕਰਦੇ ਨੇ। ਇਹ ਸਾਰੀ ਹੁਣ ਜਾਣ ਜਾਣ ਗਏ ਨੇ, ਸਾਰੇ ਪੰਜਾਬ ਦੇ ਕਿਸਾਨ ਮਜ਼ਦੂਰ ਸਾਰਿਆਂ ਨੂੰ ਪਤਾ ਲੱਗ ਗਿਆ। ਇਸ ਕਰਕੇ ਇਹਨਾਂ ਦੀ ਗੂਜਾਂ ਚਾਲਾਂ ਤੋਂ, ਕਿਉਂਕਿ ਇਹ ਵਾਅਦੇ ਸਾਨੂੰ ਪਤਾ ਵੀ ਵਾਅਦੇ ਕਰਕੇ ਪੂਰੇ ਨਹੀਂ ਹੁੰਦੇ। ਅਸੀਂ ਤਾਂ ਇਹ ਕਹਿੰਦੇ ਕਿ ਵੀ ਇਹਨਾਂ ਨੂੰ ਡੰਡੇ ਤੇ ਝੰਡਾ ਚੱਕ ਕੇ ਪਿੰਡਾਂ ਪਿੰਡਾਂ ਦੇ ਵਿੱਚ ਸਾਰੇ ਮਜ਼ਦੂਰ ਕਿਸਾਨ, ਮੇਰੀਆਂ ਮਾਈਆਂ ਬੀਬੀਆਂ ਭੈਣਾਂ ਚੱਕਣ, ਇਹਨਾਂ ਨੂੰ ਉੱਥੇ ਖੜ ਕੇ ਫਿਰਨੀ ਤੋਂ ਬਾਹਰ ਭੇਜਣ ਵੀ ਇੱਥੇ ਖੜ ਜਾਓ, ਬੰਦੇ ਦਾ ਪੁੱਤ ਬਣਾ ਲਾਂਗੇ। ਤੁਹਾਡੀਆਂ ਕਿਹੜੀਆਂ ਸੌਵਾਂ ਨੇ, ਕਿਹੜੇ ਮਾਂ ਦੇ ਤੁਸੀਂ ਜੰਮੇ ਹੋਏ? ਕਿਤੇ ਮਾਂ ਦੀ ਸਹੁੰ ਖਾ ਜਾਂਦੇ ਹੋ, ਕਿਤੇ ਗ੍ਰੰਥ ਸਾਹਿਬ ਦੀ ਸਹੁੰ ਖਾ ਜਾਂਦੇ ਹੋ, ਝੂਠੇ ਪੱਟੇ ਹੋਵੋਗੇ। ਅਸੀਂ ਤੁਹਾਡੇ ਵਾਅਦਿਆਂ ਤੇ ਯਕੀਨ ਨਹੀਂ ਕਰਦੇ, ਕਰਨਾ ਵੀ ਨਹੀਂ ਚਾਹੀਦਾ। ਹੁਣ ਆਹ ਲਾ ਲਓ ਭਗਵੰਤ ਮਾਨ ਫਿਰਦਾ, ਇਹ ਹਜ਼ਾਰ ਹਜ਼ਾਰ ਦੇ ਕੇ ਉਦੋਂ ਵੋਟਾਂ ਲੈ ਗਿਆ ਤੇ ਦਿੱਤਾ ਕੁਛ ਨਹੀਂ ਹੈਗਾ, ਨਸ਼ੇ ਕਿਉਂ ਛੱਡਦਾ ਨਹੀਂ। ਹੁਣ ਤੁਸੀਂ ਲਾ ਲਓ ਮਾਨਸਾ ਦੇ ਅਫਸਰ ਨੇ, ਕੋਈ ਅਫਸਰਸ਼ਾਹੀ ਹੈਗੀ, ਇਹ ਬਿਨਾਂ ਮੁਹਾਰ ਸੁੰਨੀ ਤੁਰੀ ਫਿਰਦੀ ਹੈ, ਕਿਉਂਕਿ ਕੋਈ ਇੱਥੇ ਲੀਡਰ ਨਹੀਂ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਵੀ ਜਿਹੜਾ ਤਕਲੀਫ ਅੱਜ ਕਿਸਾਨ ਨੂੰ ਆਊਗੀ ਮੈਂ ਧਰਨੇ ਨਹੀਂ ਲੱਗਣ ਦਿੰਦਾ, ਜਿਹੜੀ ਕੋਈ ਮਜ਼ਦੂਰਾਂ ਨੂੰ ਆਊਗੀ ਮੈਂ ਧਰਨੇ ਨਹੀਂ ਲੱਗਣ ਦਿੰਦਾ, ਮੈਂ ਸਾਡਾ ਐਮ ਐਲ ਏ ਜਾਊਗਾ ਪਿੰਡਾਂ ਦੇ ਵਿੱਚ ਬੈਠੂਗਾ ਜਾ ਕੇ, ਉਹ ਪਿੰਡਾਂ ਦੇ ਵਿੱਚ ਬੈਠ ਕੇ ਤੁਹਾਡੇ ਉੱਥੇ ਹੀ ਮਸਲਾ ਹੱਲ ਹੋਣਗੇ, ਉੱਥੇ ਬੈਠਿਆਂ ਤੋਂ ਰਜਿਸਟਰੀਆਂ ਹੋਣਗੀਆਂ। ਪਰ ਆਹ ਦੇਖ ਲਓ ਮਸਲਾ ਹੈ, ਉੱਥੇ ਤਾਂ ਪਿੰਡਾਂ ਦੀ ਤਾਂ ਗੱਲ ਛੱਡੋ, ਅੱਜ ਜੇ ਤਹਿਸੀਲਦਾਰ ਦੇ ਆ ਜਾਂਦੇ ਹਾਂ, ਡੀ ਸੀ ਦੇ ਆ ਜਾਂਦੇ ਹਾਂ, ਐਸ ਡੀ ਐਮ ਦੇ ਆ ਜਾਂਦੇ ਹਾਂ, ਕਿਸੇ ਛੋਟੇ ਮੁਲਾਜ਼ਮ ਦੇ ਆ ਜਾਂਦੇ ਹਾਂ, ਗੱਲ ਨਹੀਂ ਕਰਦੇ ਕਿਸੇ ਵਿਚਾਰਾ ਇੱਕ ਗਰੀਬ ਬੰਦਾ ਇੱਥੇ ਫਾਈਲਾਂ ਚੱਕੀ ਤੁਰਿਆ ਫਿਰਦਾ, ਕਿਸੇ ਦੀ ਕੋਈ ਸੁਣਵਾਈ ਨਹੀਂ। ਜੇ ਤਾਂ ਇਹਨਾਂ ਦੇ ਜੇਬਾਂ ਭਰ ਦੋ ਪੈਸਿਆਂ ਨਾਲ, ਫੇਰ ਤਾਂ ਇਹਨਾਂ ਦੀ ਸੁਣਵਾਈ ਹੈ। ਉਹ ਭਗਵੰਤ ਮਾਨ ਸੁੱਤਾ, ਹੁਣ ਕੱਲ੍ਹ ਨੂੰ ਝਨੀਰਾ ਰਹੇਗਾ। ਉਹ ਐਂ ਤਾਂ ਪੁੱਛੇ ਵੀ ਮਾਨਸਾ ਜ਼ਿਲ੍ਹੇ ਦਾ ਹਾਲ ਕੀ ਹੈ। ਉਹ ਕਿਸਾਨ, ਉਹ ਮਜ਼ਦੂਰਾਂ ਤੋਂ, ਕਿਸਾਨਾਂ ਤੋਂ, ਉਹਨਾਂ ਤੋਂ ਪੁੱਛੇ, ਦੁਕਾਨਦਾਰਾਂ ਛੋਟਿਆਂ ਤੋਂ ਪੁੱਛੇ ਵੀ ਤੁਹਾਡਾ ਹਾਲ ਠੀਕ ਹੈ, ਅਫਸਰ ਤੁਹਾਡੀ ਮੰਨਦੇ ਨੇ। ਪਰ ਇੱਥੇ ਤਾਂ ਸਾਰਾ ਵਿਕਿਆਊ ਮਾਲ ਹੋਗਾ, ਜਿੰਨਿਆਂ ਵੀ ਕੋਈ ਕਾਂਗਰਸ ਤੋਂ ਆ ਕੇ ਬੀਜੇਪੀ 'ਚ ਵਗ ਗਿਆ, ਕੋਈ ਬੀਜੇਪੀ ਤੋਂ ਦੂਜੇ ਪਾਸੇ ਕਾਂਗਰਸ 'ਚ ਚਲਿਆ ਗਿਆ, ਕੋਈ ਅਕਾਲੀਆਂ ਤੋਂ ਕਿਧਰੇ ਚਲਿਆ ਗਿਆ। ਇਹ ਇੱਕੋ ਹੀ ਬਾੜੇ ਦੇ ਵੱਛੇ ਨੇ। ਜਿੰਨਾ ਚਿਰ ਕਿਸਾਨ ਝੰਡਾ ਤੇ ਡੰਡੇ ਨਾਲ ਲੜਾਈ ਨਹੀਂ ਕਰਦਾ, ਇਹਨਾਂ ਨੂੰ ਹਿੰਦੁਸਤਾਨ ਦੇ ਵਿੱਚੋਂ ਨਹੀਂ ਕੱਢਦਾ, ਓਨਾ ਚਿਰ ਇਹ ਜਿਹੜਾ ਹੈਗਾ ਜ਼ੁਲਮ ਕਰਦੀਆਂ ਰਹਿਣਗੀਆਂ। ਇਸ ਕਰਕੇ ਸਾਨੂੰ ਭਾ ਜਿੰਨੇ ਵੀ ਜਥੇਬੰਦੀਆਂ ਨੂੰ ਅਸੀਂ ਬੇਨਤੀ ਕਰਦੇ ਬੇਟੇ
ਇਹ ਨਾ ਸੰਵਿਧਾਨਿਕ ਹੱਕ ਹੈ ਸਭ ਨੂੰ ਵੋਟਾਂ ਪਾ ਕੇ ਮੰਨ ਲਓ ਵੀ ਜਿੱਤਣ ਦਾ ਜਾਂ ਵੱਖ-ਵੱਖ ਜੋ ਵੀ ਏਜੰਡਾ ਹੁੰਦਾ ਹੈਗਾ ਉਹ ਕਰਨ ਦਾ। ਸੰਵਿਧਾਨ ਤਰੀਕੇ ਦੀ ਜਿਹੜੇ ਫਿਰ ਕਿਸਾਨ ਉਲੰਘਣਾ ਨਹੀਂ ਕਰ ਰਹੇ, ਕਿਉਂਕਿ ਵੋਟਾਂ ਜਿਹੜਾ ਸੰਵਿਧਾਨਿਕ ਤੌਰ ਤੇ ਹੱਕ ਹੈਗਾ, ਆਪਾਂ ਕਿਸ ਦਾ ਘਿਰਾਓ ਕਰਦੇ ਹਾਂ?
ਨਹੀਂ, ਅਸੀਂ ਉਹ ਇਹ ਨਹੀਂ ਕਰਦੇ ਵੀ ਵੋਟ ਦਾ ਹੱਕ ਨਹੀਂ, ਹੱਕ ਹੈ, ਇਹ ਸਾਨੂੰ ਹੱਕ ਦਿੱਤਾ ਹੋਇਆ। ਅਸੀਂ ਤਾਂ ਇਹ ਗੱਲ ਕਰਦੇ ਹਾਂ ਵੀ ਜਿਹੜਾ ਹੱਕ ਹੈ ਉਹ ਹੱਕ ਸਹੀ ਬੰਦੇ ਨੂੰ ਪਾ ਕੇ ਸਹੀ ਉਹਦਾ ਉਹ ਹੋ ਸਕੇ ਵੀ ਯਕੀਨ ਹੋ ਸਕੇ ਵੀ ਹਾਂ ਅਸੀਂ ਸਹੀ ਬੰਦੇ ਨੂੰ ਪਤਾ, ਸਾਡਾ ਕੰਮ ਸਹੀ ਹੋਊਗਾ। ਇਸ ਕਰਕੇ ਵੋਟਾਂ ਦਾ ਵਿਧਾਨ ਹੈਗਾ। ਅਸੀਂ ਇਹ ਨਹੀਂ ਕਹਿੰਦੇ ਵੀ ਵੋਟਾਂ ਨਾ ਪਾਓ। ਵੋਟਾਂ ਤਾਂ ਜੇ ਨਾ ਪਾਵਾਂਗੇ ਤਾਂ ਪੰਜ ਵੋਟਾਂ ਨਾਲ ਵੀ ਐਮਪੀ ਬਣ ਜੂਗਾ, ਦੋ ਵੋਟਾਂ ਨਾਲ ਵੀ ਐਮਐਲਏ ਬਣ ਜੂਗਾ, ਇਹ ਨਹੀਂ ਕਹਿੰਦੇ ਸੀ। ਅਧਿਕਾਰ ਹੈ ਵੋਟਾਂ ਦਾ, ਪਰ ਵੋਟਾਂ ਉਸ ਨੂੰ ਪਾਓ, ਸੋਚ ਸਮਝ ਕੇ ਪਾਓ ਵੀ ਆਪਾਂ ਕਿਹੜੇ ਇਨਸਾਨ ਤੋਂ ਕੰਮ ਲੈ ਰਹੇ।
ਇਹ ਸੀ ਵੱਖ-ਵੱਖ ਕਿਸਾਨ ਆਗੂ ਜਿਨ੍ਹਾਂ ਨੇ ਆਪਣੀ ਜਿਹੜਾ ਪ੍ਰਤੀਕਰਮ ਦਿੱਤਾ ਵੋਟਾਂ ਨੂੰ ਲੈ ਕੇ ਵੀ, ਜਿਹੜੀ ਇਹਨਾਂ ਦੀ ਮੀਟਿੰਗ ਹੋਈ ਹੈ ਉਸ ਨੂੰ ਲੈ ਕੇ ਵੀ। ਤੁਸੀਂ ਜੁੜੇ ਰਹੋ GallBaat Tv ਦੇ ਨਾਲ। GallBaat Tv ਦੀ ਵਿਸ਼ੇਸ਼ ਰਿਪੋਰਟ ਮਾਨਸਾ।